ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਬਾਬੇ ਕੇ ਜਾਹਰਾ ਪੀਰ, ਜੋ ਕਿ ਸੰਗਤਾਂ ਨੂੰ ਦਰਸ਼ਨਦਾਰੇ ਕਰਵਾ ਰਹੇ ਹਾਂ। ਆਓ ਜੋ ਉਸ ਦਾ ਇਤਿਹਾਸ ਸਰਬੱਤ ਸੰਗਤਾਂ ਨੂੰ ਜਾਣੂ ਕਰਾਈਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੂੰ ਅਸੀਂ ਦਿਖਾਉਣੇ ਆ ਇਨਸਾਨ ਦੀ ਜ਼ਿੰਦਗੀ ਦੇ ਉੱਤੇ ਜੋ ਕਿ ਇੱਥੋਂ ਦਰਸਾਇਆ ਗਿਆ ਹੈ। ਜੋ ਆਹ ਤਸਵੀਰ ਬਣਾਈ ਗਈ ਹੈ ਆਚਰਣਹੀਣ ਪ੍ਰਾਣੀਆਂ ਦੀ, ਆਤਮਾਵਾਂ ਨੂੰ ਸਜ਼ਾਵਾਂ ਦਿੰਦੇ ਹੋਏ ਜਮ, ਉਹਦਾ ਦਰਸਾਇਆ ਗਿਆ ਕਿ ਸਾਨੂੰ ਚੰਗੇ ਚਰਿੱਤਰ ਆਚਰਣ ਨਾਲ ਜ਼ਿੰਦਗੀ ਜਿਉਣੀ ਚਾਹੀਦੀ ਹੈ। ਜੇ ਸਾਡਾ ਆਚਰਣ ਚੰਗਾ ਨਹੀਂ ਤੇ ਜਦੋਂ ਇਨਸਾਨ ਸੰਸਾਰ ਦੇ ਵਿੱਚੋਂ ਜਾਂਦਾ ਹੈ, ਉਸ ਸਮੇਂ ਫਿਰ ਇੱਥੇ ਦਰਸਾਇਆ ਗਿਆ ਕਿ ਇਸ ਤਰ੍ਹਾਂ ਉਸ ਨੂੰ ਸਜ਼ਾ ਮਿਲਦੀ ਹੈ। ਜਿਹੜੇ ਆਚਰਣਹੀਣ ਪ੍ਰਾਣੀ ਹੁੰਦੇ ਹਨ, ਉਹਨਾਂ ਦੀ ਆਤਮਾ ਆਤਮਾਵਾਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ ਹਨ। ਉਹ ਇੱਥੇ ਦੱਸਿਆ ਗਿਆ। ਅੱਗੇ ਵੀ ਤੁਹਾਨੂੰ ਆਪ ਜੀ ਨੂੰ ਦੱਸਦੇ ਹਾਂ ਅਸੀਂ, ਜੋ ਅੱਗੇ ਵੀ ਇਸੇ ਤਰ੍ਹਾਂ ਜੋ ਦੱਸਿਆ ਗਿਆ ਹੈ, ਜੋ ਇੱਥੇ ਥੰਮ ਨਾਲ ਬੰਨ੍ਹ ਕੇ ਦੱਸਿਆ ਗਿਆ ਹੈ, ਜੋ ਗਰਮ ਥੰਮ ਦੇ ਨਾਲ ਜਦੋਂ ਜਿੰਦ ਆਤਮਾ ਜਾਂਦੀ ਹੈ ਸੰਸਾਰ ਦੇ ਵਿੱਚੋਂ, ਇਸ ਵਿੱਚ ਜੀਵਾਂ ਦੀ ਹੱਤਿਆ ਕਰਨ ਵਾਲੇ ਪ੍ਰਾਣੀ ਦੀਆਂ ਆਤਮਾਵਾਂ ਨੂੰ ਸਜ਼ਾ ਮਿਲ ਰਹੀ ਹੈ। ਇਸ ਤੋਂ ਸਿੱਖਿਆ ਮਿਲਦੀ ਹੈ ਕਿ ਦੂਸਰਿਆਂ ਨੂੰ ਦੁੱਖ ਨਹੀਂ ਦੇਣਾ ਚਾਹੀਦਾ। ਕਈ ਵਾਰੀ ਇਸ ਸੰਸਾਰ ਦੇ ਵਿੱਚ ਕਿਸੇ ਦੀ ਆਤਮਾ ਨੂੰ ਦੁਖਾਉਂਦੇ ਆ, ਦੁੱਖ ਦਿੰਦੇ ਆ ਉਹਦੀ ਆਤਮਾ ਨੂੰ, ਪਰ ਇੱਥੇ ਇਹ ਦੱਸਿਆ ਗਿਆ ਕਿ ਜਦੋਂ ਆਤਮਾ ਇੱਥੋਂ ਜਾਂਦੀ ਸੰਸਾਰ ਦੇ ਵਿੱਚੋਂ, ਫਿਰ ਉੱਥੇ ਜਾ ਕੇ ਉਹਨੂੰ ਵੀ ਆਤਮਾ ਨੂੰ ਦੁੱਖ ਮਿਲਦਾ ਹੈ। ਜੇ ਅਸੀਂ ਸੰਸਾਰ ਵਿੱਚ ਦੁੱਖ ਦੇਵਾਂਗੇ ਤਾਂ ਉੱਥੇ ਜਾ ਕੇ ਉਸ ਦੀ ਆਤਮਾ ਨੂੰ ਦੁੱਖ ਮਿਲਦਾ ਹੈ। ਇਹਦੇ ਵਿੱਚ ਇਹ ਦਰਸਾਇਆ ਗਿਆ ਇਸ ਤਸਵੀਰ ਦੇ ਵਿੱਚ, ਚਿੱਤਰ ਦੇ ਵਿੱਚ, ਜੋ ਅੱਗੇ ਵੀ ਆਪ ਜੀ ਨੂੰ ਅਸੀਂ ਦਿਖਾਉਣੇ ਹਾਂ, ਜੋ ਇੱਥੇ ਲੇਖਾ ਜੋਖਾ ਹੁੰਦਾ ਹੈ ਜਦੋਂ ਉਸ ਸਮੇਂ ਦਾ ਸੀਨ ਇੱਥੇ ਵਿਖਾਇਆ ਗਿਆ ਹੈ ਭਾਈ, ਜੋ ਸਾਧ ਸੰਗਤ ਜੀ ਇਸ ਦਰਸ਼ ਵਿੱਚ ਪ੍ਰਾਣੀ ਨੂੰ ਪਰਲੋਕ ਵਿੱਚ ਧਰਮਰਾਜ ਅੱਗੇ ਪੇਸ਼ ਕਰਦੇ ਹੋਏ ਵਿਖਾਇਆ ਗਿਆ ਹੈ। ਜੋ ਧਰਮਰਾਜ ਦੇ ਅੱਗੇ ਜੋ ਆਪ ਜੀ ਨੇ ਲੇਖਾ ਰਬੁ ਮੰਗੇਸੀਆ ਬੈਠਾ ਕੱਢ ਵਹੀ, ਜੋ ਉਹ ਸਾਹਮਣੇ ਵਹੀ ਦਾ ਇੱਕ ਦਰਸ਼ ਦਿਖਾਇਆ ਗਿਆ ਹੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਜੋ ਆਪ ਜੀ ਨੂੰ ਇਹ ਤੁਸੀਂ ਦੇਖ ਰਹੇ ਹਾਂ ਕਿ ਇਸ ਪ੍ਰਾਣੀ ਦੇ ਮਾਤ ਲੋਕ ਮਾਤ ਲੋਕ ਵਿੱਚ ਕੀਤੇ ਹੋਏ ਅਨੁਸਾਰ ਸਜ਼ਾ ਸੁਣਾਈ ਜਾਵੇਗੀ, ਕਿਉਂਕਿ ਜਿਹੋ ਜਿਹਾ ਅਸੀਂ ਕਰਮ ਕਰਦੇ ਹਾਂ ਸੰਸਾਰ ਦੇ ਵਿੱਚ, ਉਹੋ ਜਿਹੀ ਸਜ਼ਾ ਉੱਥੇ ਧਰਮਰਾਜ ਦੀ ਦਰਗਾਹ ਦੇ ਵਿੱਚ ਮਿਲਦੀ ਹੈ। ਜੋ ਇੱਥੇ ਦੱਸਿਆ ਗਿਆ ਹੈ, ਆ ਦਰਸਾਇਆ ਗਿਆ ਹੈ ਕਿ ਇਹ ਜਾਣੀ ਕਿ ਦਰਗਾਹ ਦੇ ਵਿੱਚ ਸੱਚਖੰਡ ਦੇ ਵਿੱਚ ਜਾਣੀ ਕਿ ਲਿਜਾਣ ਦੇ ਵਾਸਤੇ ਇੱਕ ਦਰਸਾ ਦਰਸਾਇਆ ਗਿਆ ਹੈ। ਤੇ ਉਹ ਜਿਹੜਾ ਦਰਸਾਇਆ ਗਿਆ ਹੈ ਜਮਰਾਜ ਦਾ ਰੂਪ ਦਿੱਤਾ ਗਿਆ ਹੈ ਕਿ ਜਮਰਾਜ ਲੈ ਕੇ ਜਾਂਦਾ, ਇਸ ਤਰ੍ਹਾਂ ਦੇ ਹੁੰਦੇ ਹਨ ਜਮਰਾਜ।
ਚਿੱਤਰਗੁਪਤ ਦਾ ਜੋ ਇਹ ਸੀਨ ਦੱਸਿਆ ਗਿਆ ਆਪਦੇ ਸਾਹਮਣੇ, ਤੇ ਆਹ ਸਾਹਮਣੇ ਵਹੀ ਦਾ ਜੋ ਕੱਢ ਕੇ ਦਿਖਾਇਆ ਗਿਆ ਲੇਖਾ ਜੋਖਾ ਹੁੰਦਾ ਪ੍ਰਾਣੀ ਦਾ। ਇਸੇ ਤਰ੍ਹਾਂ ਤੁਹਾਨੂੰ ਆਪ ਜੀ ਨੂੰ ਅੱਗੇ ਲੈ ਕੇ ਚੱਲਦੇ ਹਾਂ ਅਸੀਂ।
ਚੰਗੇ ਕੰਮ ਕਰਦੇ ਐ, ਉਹ ਸਾਧੂ ਮਹਾਂਪੁਰਸ਼ਾਂ ਦੀ ਸਤਸੰਗ ਕਰਦੇ ਐ। ਉਹ ਗੁਰੂ ਪਿਆਰੀ ਸਾਧ ਸੰਗਤ ਜੀ, ਆ ਦੇਖੋ ਜਿਵੇਂ ਕੋਈ ਰੱਬ ਦਾ ਪਿਆਰਾ, ਰੱਬ ਦਾ ਸੇਵਕ ਭਜਨ ਕਰਨ ਵਾਲਾ ਹੈ ਤੇ ਅਸੀਂ ਉਹਦੇ ਮਗਰ ਬੰਦਗੀ ਵਾਲੇ ਇਨਸਾਨ ਦੇ ਨਾਲ ਆਪਣਾ ਜੀਵਨ ਜਿਹੜਾ ਹੈ ਤਾਰ ਸਕਦੇ ਹਾਂ, ਭਾਵ ਪੱਲਾ ਫੜ ਕੇ ਅਸੀਂ ਵੀ ਪਾਰ ਹੋ ਸਕਦੇ ਹਾਂ, ਆਪਣੇ ਗੁਨਾਹਾਂ ਤੋਂ ਮੁਕਤ ਹੋ ਸਕਦੇ ਹਾਂ। ਭਗਤੀ
ਕਿ ਭਾਈ ਭਗਤੀ ਕਰਨੀ ਮਾਲਾ ਦੇ ਨਾਲ, ਸਿਮਰਨੇ ਦੇ ਨਾਲ, ਮਾਲਾ ਨੂੰ ਫੇਰਨਾ, ਉਸ ਅਕਾਲ ਪੁਰਖ ਦੇ ਨਾਮ ਨੂੰ ਧਿਆਉਣਾ, ਬਾਣੀ ਨੂੰ ਪੜ੍ਹਨਾ, ਬਾਣੀ ਨੂੰ ਸੁਣਨਾ। ਇਹ ਦੱਸਿਆ ਗਿਆ ਕਿ ਭਾਈ ਇਸ ਨੂੰ ਬਾਣੀ ਨੂੰ ਪੜ੍ਹ ਸੁਣ ਕੇ ਅਸੀਂ ਆਪਣਾ ਜੀਵਨ ਵਧੀਆ ਬਤੀਤ ਕਰ ਸਕਦੇ ਹਾਂ, ਧਰਮਰਾਜ ਦੇ ਦੂਤਾਂ ਤੋਂ ਬਚ ਸਕਦੇ ਹਾਂ, ਉਸ ਪਰਮਾਤਮਾ ਦੀ ਦਰਗਾਹ ਦੇ ਵਿੱਚ ਜਾ ਕੇ ਮਾਲਕ ਦੇ ਚਰਨਾਂ ਦੇ ਨਾਲ ਜੁੜ ਸਕਦੇ ਹਾਂ।
ਉਹ।
ਇੱਥੇ ਵੀ ਜੁੜਨਾ ਜ਼ਰੂਰੀ ਹੈ ਮਾਲਕ ਦੇ ਚਰਨਾਂ ਨਾਲ। ਜੇ ਇੱਥੇ ਜੁੜਾਂਗੇ ਤੇ ਗੁਰੂ ਰੂਪ ਪਿਆਰੇ ਸਾਧ ਸੰਗਤ, ਇੱਕ ਹੋਰ ਤੁਹਾਨੂੰ ਆਪ ਜੀ ਨੂੰ ਤਸਵੀਰ ਦਿਖਾਉਣੇ ਆ ਜੋ ਸਾਹਮਣੇ ਦਰਸਾਇਆ ਗਿਆ, ਹੱਥ ਦੇ ਵਿੱਚ ਵੀ ਮਾਲਾ ਫੜੀ ਹੋਈ ਹੈ। ਮਾਲਾ ਨੂੰ ਦਰਸਾਇਆ ਗਿਆ ਹੱਥ ਦੇ ਵਿੱਚ, ਭਾਈ ਸਿਮਰਨਾ ਲੈ ਕੇ ਉਸ ਮਾਲਕ ਨੂੰ ਸਿਮਰਨਾ ਹੈ, ਉਹਨੂੰ ਯਾਦ ਕਰਨਾ ਹੈ। ਭਾਵ ਕਿ ਇੱਥੇ ਇਹ ਦਰਸਾਇਆ ਗਿਆ ਕਿ ਸਾਡੇ ਜੀਵਨ ਦੇ ਉੱਤੇ ਸਾਰਾ ਕੁਝ ਦੱਸਿਆ ਗਿਆ ਹੈ, ਕਿਉਂਕਿ ਜਨਮ ਤੋਂ ਲੈ ਕੇ ਮਰਨ ਤੱਕ ਦਾ ਸਾਰਾ ਦਰਸਾਇਆ ਗਿਆ ਹੈ ਕਿ ਅਸੀਂ ਆਪਣੀ ਜ਼ਿੰਦਗੀ ਕਿਵੇਂ ਜਿਉਣੀ, ਜ਼ਿੰਦਗੀ ਨੂੰ ਕਿਵੇਂ ਸਫਲ ਕਰਨਾ ਹੈ, ਜ਼ਿੰਦਗੀ ਨੂੰ ਕਿਵੇਂ ਪਵਿੱਤਰ ਕਰਨਾ ਹੈ। ਉਸ ਪਰਮਾਤਮਾ ਦੇ ਲੜ ਲੱਗ ਕੇ, ਪਰਮਾਤਮਾ ਦਾ ਨਾਮ ਸਿਮਰਨ ਕੇ, ਸਿਮਰ ਕੇ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਕੇ, ਉਸ ਪਰਮਾਤਮਾ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜੁੜ ਕੇ ਆਪਣਾ ਜੀਵਨ ਸਫਲ ਹੋ ਸਕਦਾ, ਜਿਹੜੇ ਅਸੀਂ ਸੰਸਾਰ ਦੇ ਵਿੱਚ ਆਏ ਹਾਂ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਕਿਉਂਕਿ ਇਹ ਵੇਖਣ ਯੋਗ ਜਗ੍ਹਾ ਹੈ। ਬਹੁਤ ਸੋਹਣਾ ਇੱਥੇ ਪਾਰਕ ਬਣਾਇਆ ਗਿਆ ਹੈ, ਬਹੁਤ ਸੋਹਣਾ ਇੱਥੇ ਗੁਰੂ ਘਰ ਬਣਾਇਆ ਗਿਆ ਹੈ।